ਵਾਜੋ ਵਾਈਗੋ ਜਿੱਕਾ ਖਾਲਸਾ ਵਾਈਗੋ ਜਿੱਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਕੈਬਨ ਮਿੰਸਟਰ ਪੰਜਾਬ ਮੈਂ ਉਮੀਦਵਾਰ ਲੋਕ ਸਭਾ ਹਲਕਾ ਅੰਬਸਾ ਤੋਂ ਮੈਂ ਅੱਜ ਮਜੀਠੇ ਦੇ ਵਿੱਚ ਸਵੇਰ ਦਾ ਹੀ ਜਿਹੜੀ ਚੋਣ ਵਿੱਚ ਮੁਕਾਦਿਆ ਐਸ ਵੇਲੇ ਵੀ ਮੈਂ ਮਜੀਠੇ ਆ ਪੱਥੂ ਡੰਗਲ ਸਵੇਰ ਦੀ ਅਸੀਂ ਕਈ ਮੀਟਿੰਗਾਂ ਦੱਲੀਆਂ ਜਿਹੜੀਆਂ ਕੀਤੀਆਂ ਮੈਨੂੰ ਹੁਣੇ ਹੀ ਕਿਸੇ ਨੇ ਇੱਕ ਵੀਡੀਓ ਭੇਜੀ ਆ ਕਿ ਨਾਲੇ ਦੇ ਵਿੱਚ ਕੋਈ ਨੌਜਵਾਨ ਆ ਪੁੱਛ ਲੜ ਪਿਆ ਨਾ ਉਹ ਦਵਨਾਂ ਨੇ ਕੋਈ ਅਪੋਟ ਕੋਈ ਉੱਥੇ ਗੁੰਡਾਗਰਦੀ ਹੋਈ ਐ ਮੈਨੂੰ ਇਹ ਵੀ ਪਤਾ ਲੱਗਾ ਕਿ ਉੱਥੇ ਹੋਈ ਜਿੱਥੇ ਕਿਤੇ ਟਾਂਗ ਦੇ ਸਦੀ ਰੈਲੀ ਹੋ ਰਹੀ ਸੀ ਕਾਂਗਰਸ ਦੇ ਉਮੀਦਵਾਰ ਦੀ ਕੋਈ ਮੀਟਿੰਗ ਹੋ ਰਹੀ ਸੀ ਤੇ ਬਾਅਦ ਕਹਿੰਦੇ ਝਗੜਾ ਹੋ ਗਿਆ ਔਰ ਮੈਂ ਬੜਾ ਹੈਰਾਨ ਐ ਕਿ ਸਾਡੇ ਉਮੀਦਵਾਰ ਜਿਹੜਾ ਬਹੁਤ ਬੁਧੀ ਤਰ੍ਹਾਂ ਮਲਤ ਐਸ਼ ਦੇ ਵਿੱਚ ਐ ਬਿਨਾਂ ਸੋਚੇ ਸਮਝੇ ਉਹ ਲੜਾਈ ਨੂੰ ਸਾਡੇ ਨਾਲ ਜੋੜਤਾ ਮੈਂ ਤੁਹਾਨੂੰ ਇਲਾਕਾ ਦੇ ਵਸਨੀਕੋ ਦੱਸਣਾ ਚਾਹੁੰਦਾ ਹਾਂ ਇਹ ਦਾਦਾ ਦੇ ਵਸਨੀਕੋ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੋ ਜੀਆਂ ਘਟਕਿਆ ਕਾਰਵਾਈਆਂ ਨਹੀਂ ਕਰਦਾ ਇਹ ਗੁੰਡਾਗਰਦੀ ਇਹ ਲੜਾਈਆਂ ਇਹ ਸਾਰਾ ਕੁਝ ਇਹ ਕਾਂਗਰਸੀਆਂ ਦੇ ਕੰਮ ਹੈ ਇਹ ਸਾਡੇ ਕੰਮ ਦੀ ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ ਨਾ ਇਸ ਲੜਾਈ ਦਾ ਸਾਡਾ ਕੋਈ ਵਾਸਤਾ ਨਾ ਵਾਹ ਦਾ ਵਾਸਤਾ ਔਰ ਦੂਜੀ ਗੱਲ ਜਾਣ ਕੇ ਕਹਿ ਦਿੱਤਾ ਗਿਆ ਕਿ ਮੇਰੀ ਉੱਤੇ ਕੋਈ ਰਿਸ਼ਤੇਦਾਰੀ ਅੱਗੋਂ ਦਾ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਸਾਡੀ ਪਾਰਟੀ ਦੇ ਉੱਤੇ ਆਗੂ ਜਰਨੈਲ ਸਿੰਘ ਦੇ ਜਿਹੜੇ ਪਿੰਡ ਦੇ ਸੈਕਟਰੀ ਨੇ ਕੋਈ ਕਿਸੇ ਕਿਸ ਦੀ ਕੋਈ ਰਿਸ਼ਤੇਦਾਰੀ ਨਹੀਂ ਕਿਹਦਾ ਝਗੜਾ ਹੋਇਆ ਕਿਹਦਾ ਨਹੀਂ ਹੋਇਆ ਇਹ ਵੀ ਦੀ ਵੀ ਪਤਾ ਪਦੇ ਪਦਲ ਕਾ ਕੇ ਨੋਜੋ ਨੋ ਝਗੜਾ ਹੋਇਆ ਸੋ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਇਹੋ ਜਿਹੇ ਝਗੜੇ ਨਾਲ ਨਾ ਕੋਈ ਸਬੰਧ ਹੈ ਨਾ ਅਸੀਂ ਇਦਾਂ ਦੇ ਝਗੜੇ ਕਰਦੇ ਆ ਅਸੀਂ ਵਿਕਾਸ ਦਾ ਕੰਮ ਕਰਦੇ ਆ ਸਰ 2 ਸਾਲ ਦੇ ਵਿੱਚ ਅਸੀਂ ਅਜਨਾਲੇ ਦੇ ਸਭ ਥਾਣਿਆਂ ਦੇ ਚ ਕਿਤੇ ਨਜਾਇਜ਼ ਬੱਚੇ ਨਹੀਂ ਹੋਣ ਦਿੱਤਾ ਕਿਤੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ ਅਸੀਂ ਰੋਹਦਾਈ ਨਵਾ ਕਰਾਉਂਦੇ ਆ ਸੋ ਸਾਡਾ ਇਹ ਕੰਮ ਨਿਕਾ ਮੈਨੂੰ ਹੁਣ ਚੇਤਾ ਆਇਆ ਜਦੋਂ ਮੈਂ ਵੀਡੀਓ ਦੇਖੀ ਕਿ ਪਿਛਲੇ ਲੱਖ ਸ ਦੇ ਵਿੱਚ ਵੀ ਆਉਲਾ ਸਾਹਬ ਦੇ ਬਿਨਾਂ ਸੋਚੇ ਸਮਝੇ ਦੋ ਚਲਾਤੇ ਸੀਗੇ ਉਦੋਂ ਵੀ ਕਿੰਦੇ ਕਿ ਪਤਾ ਨਹੀਂ ਕਿਹੜੇ ਬੰਦੇ ਪੈ ਕੇ ਕੋਈ ਸ਼ੈਕਲ ਮੋਟਰਸਾਈਕਲ ਐਲਜੀ ਮੈਨੂੰ ਬੰਦੇ ਪੈ ਕੇ ਅੱਜ ਵੀ ਬਿਨਾ ਸੋਚੇ ਸਮਝੇ ਕਹਿਤਾ ਨਾ ਕੋ ਗਰਾਲਾ ਨਾ ਕੋ ਬਾਹਤ ਉਹ ਸਾਡਾ ਭਰਾ ਕੋਈ ਵਾਸਤਾ ਨਹੀਂ ਮੋਟਾ ਕਹਿ ਤੂੰ ਕੰਮ ਕਰ ਆਪਣਾ ਇੱਥੇ ਜਿਆ ਕਰਨ ਵਾਲਾ ਸਾਡਾ ਇਹ ਜਿਹੜੇ ਲੜਾਗੇ ਲੁੜਗੀਆਂ ਦਾ ਕੋਈ ਵਾਸਤਾ ਨਹੀਂਗਾ ਮੈਂ ਅਫਸਰ ਨੂੰ ਕਿਹਾ ਕਿ ਜਿੰਨੇ ਵੀ ਇਹ ਕਾਰਵਾਈ ਕੀਤੀ ਉਹਦੇ ਖਿਲਾਫ ਸਖਤ ਕਾਰਵਾਈ ਕਰੋ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ ਜਿਹੜੇ ਵੀ ਮੁੰਡੇ ਆਪੋ ਚ ਲੜੇ ਆ ਮੁੰਡਿਆਂ ਦੀ ਲੜਾਈ ਆ ਮੁੰਡਿਆਂ ਨੇ ਇਹ ਝਗੜਾ ਕੀਤਾ ਆਪੋ ਚ ਔਰ ਮੈਂ ਇਸ ਗੱਲ ਦੇ ਹੱਕ 'ਚ ਕਿ ਜਿਸ ਬੰਦੇ ਨੇ ਵੀ ਗੋਲੀ ਚਲਾਈ ਆ ਜਾਂ ਕੋਕਪਾਨ ਮਾਰੀ ਆ ਕੁਛ ਬਾਤ ਆ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਰ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਾਡੇ ਇਸ ਲੜਾਈ ਦਾ ਕੋਈ ਮਤਲਬ ਨਹੀਂ ਨਾ ਅਸੀਂ ਕਦੀ ਲੜਾਈਆਂ 'ਚ ਪਏ ਆ ਨਾ ਲੜਾਈਆਂ ਚ ਹੀ ਕਰਦੇ ਆ ਮੈਂ ਫਿਰ ਦਵਾ ਕਹਿਣਾ ਕਿ ਉਹ ਗੋਲਕ ਦੇ ਵਿੱਚ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਮੇਰਾ ਉੱਥੇ ਪਾਰਟੀ ਦਾ ਲੀਡਰ ਜਰਨੈਲ ਸਿੰਘ ਆ ਜਿਹੜਾ ਪਿਛਲੇ 7-8 ਸਾਲ ਤੋਂ ਸਾਡੇ ਨਾਲ ਪਾਰਟੀ ਦਾ ਕੰਮ ਕਰਦਾ ਸੋ ਭਰਾਓ ਅਸੀਂ ਇਦਾਂ ਦੇ ਕੰਮ ਨਹੀਂ ਕਰਦੇ ਇੰਦਾ ਕਾਗਦਸੀਆਂ ਦੀ ਇਹੋ ਜੀ ਮਤਲਬ ਜਿਹੜੀ ਇਕੱਠੀਆਂ ਸੋਚ ਇਹਨਾਂ ਕੋਈ ਰਵੇ ਤੇ ਸੋਚ ਸਮਝੀਂ ਆਪਾਂ ਲੜਾਈ ਲਾਂਦੇ ਪੋਲਿਟਿਕਲ ਲੜਾਈ ਲੜੀਏ ਜੇ ਕੰਮ ਕੀਤੇ ਤੇ ਲੋਕਾਂ ਦੱਸੋ ਨਾ ਕਿ ਇਹ ਆ ਕੰਮ ਕੀਤੇ ਆ ਸਾਡੇ ਨੱਕਰ ਤੇ ਦੋਸ਼ ਲਾਈ ਜਾਂਦੇ ਹੋ ਸੋ ਮੈਂ ਇਹੋ ਜੀਆਂ ਲੜਾਈਆਂ ਲੁੜੀਆਂ ਦੇ ਵਿੱਚ ਨਹੀਂ ਪੈਦਾ ਜੀ ਮੇਰਾ ਇਹ ਲੜਾਈ ਨਾ ਕੋਈ ਵਾਅ ਵਸਤਾ ਦੀ ਲਾਗੇ ਨਾ ਦੀ ਉਹ ਵਿਦਿਆਵੀ ਦੀ ਪਤਾ ਵੀ ਇਹ ਲੋਕ ਕੌਣ ਆ ਤਾ ਲੜਿਆ ਕੌਣ ਦੀ ਲੜੇ ਮੈਂ ਤਾਂ ਅਫਸਰ ਨੂੰ ਜਦੋਂ ਵੀ ਪਤਾ ਲੱਗਾ ਮੈਂ ਉਸੇ ਲਈ ਤਾਲਕਤ ਕੇ ਕਹਾ ਕੇ ਸਖਤ ਕਦੂਨੀ ਕਾਰਵਾਈ ਕਰੋ ਜਿਹੜੇ ਵੀ ਬੰਦੇ ਨੇ ਕੰਮ ਕੀਤਾ ਜਿਹਦੀ ਲੜਾਈ ਹੋਈ ਆ ਵੈਰੀਫਾਈ ਕਰੋ ਕਿ ਲੜਨ ਵਾਲੇ ਕੌਣ ਆ ਜਿਹੜੇ ਸੱਟਾਂ ਲੱਗੀਆਂ ਉਹ ਕੌਣ ਆ ਦੂਜੇ ਕੌਣ ਇਹਨਾਂ ਦਾ ਵਾਈਫਾਈ ਕਰੋ ਨੁਕਾ ਨੂੰ ਪਤਾ ਲੱਗੇ ਕਿ ਬੰਦੇ ਕੌਣ ਨੇ ਇਹ ਕਾਲੇ ਸਿਆ ਕੌਣ ਆ ਕੋਰ ਦੇਗੇ ਇੱਕ ਇੱਕ ਕੌਣ ਦੇ ਜਿਹੜੇ ਲੜਾ ਗਏ ਲੜਦੇ ਇਦਾਂ ਦੀਆਂ ਕੰਦੇ ਖਲਬ ਕਾਰਵਾਈ ਹੋਣੀ ਚਾਹੀਦੀ ਆ ਸੋ ਸਾਡਾ ਇਹ ਲੜਾਈ ਦਾ ਕੋਈ ਵਾਸਤਾ ਨਹੀਂ ਮੈਂ ਇਹ ਗੱਲ ਜੜੀ ਆ ਨਿਊ ਕੰਨਤ ਉਹਦਾ ਲੋਕ ਦਿੱਤ ਆਉਲੇ ਦੀ ਇਹ ਗੱਲ ਦੇ ਵਿੱਚ ਕੋਈ ਦਮ ਨਹੀਂ ਕਿ ਮੇਰੇ ਉੱਤੇ ਰਿਸ਼ਤੇਦਾਰ ਗੱਜੀ ਤੋਂ ਉਹਨਾਂ ਸਾਫਤ ਕਰੇ ਕਿ ਮੇਰੇ ਉੱਤੇ ਰਿਸ਼ਤੇਦਾਰ ਮੇਰੇ ਕੋਲ ਰਿਸ਼ਤੇਦਾਰ ਨਹੀਂ ਹੋ ਪਰਦੇ ਮੇਰੀ ਪਾਰਟੀ ਦਾ ਵਕਤ ਆ ਗਿਆ ਮੇਰੀ ਪਾਰਟੀ ਦਾ ਲੀਡਰ ਉੱਥੇ ਜਰਨੈਲ ਸਿੰਘ ਸਾਡੀ ਪਾਰਟੀ ਦਾ ਮਾਰੀ ਪਾਰਟੀ ਦਾ ਅਜ ਨਾਲੇ ਦੇ ਹਰ ਪਿੰਡ ਦੇ ਵਿੱਚ ਜੁਲਟ ਹੈ ਅਸੀਂ ਕਦੀ ਕੋਈ ਲੜਾਈਆਂ ਪੜਾਈਆਂ ਕੰਮ ਚ ਨਹੀਂ ਪੈਂਦੇ ਬਸ ਇਹ ਹੀ ਬੇਨਤੀ ਕਰਦੀ ਸੀ ਕਿ ਸਾਡਾ ਇਹ ਲੜਾਈ ਨਾ ਕੋਈ ਵਾਅ ਵਾਸਤਾ ਨਹੀਂ ਵਾਹ ਕੋ ਜਿੱਕਾ ਖਾਲਸਾ ਵਾਹ ਕੋ ਜਿੱਕੀ ਫਤ